ਵੀ ਮਿੱਤਰੋ, ਸਵਾਗਤ ਹੈ ਤੁਹਾਡਾ ਸਾਰਿਆਂ ਦਾ ਆਪਣੇ ਅੱਜ ਦੇ ਨਵੇਂ ਬਲੌਗ ਦੇ ਵਿੱਚ। ਤੇ ਉਮੀਦ ਕਰਦੇ ਹਾਂ ਸਾਰੇ ਜਾਣੇ ਵਧੀਆ ਹੋਵੋਗੇ ਤੇ ਵਧੀਆ ਹੀ ਚਾਹੀਦੇ ਹੋ। ਤੇ ਚੋਬਰੋ, ਸਾਰਿਆਂ ਨਾਲੋਂ ਪਹਿਲਾਂ ਤਾਂ ਯਾਰ ਮੀਂਹ ਹਨੇਰੀ ਦੇ ਬਹੁਤ ਨੁਕਸਾਨ ਕਰਿਆ ਪਿਆ ਆਪਣਾ ਸਾਰਿਆਂ ਦਾ। ਜਿਹੜੇ ਵੀ ਮੰਨ ਕੇ ਚੱਲੋ ਕਿਸਾਨ ਭਰਾ ਨੇ, ਸਾਰਿਆਂ ਦਾ ਬਹੁਤ ਨੁਕਸਾਨ ਹੋਇਆ ਯਾਰ ਆਹ ਹਨੇਰੀ ਕਰਕੇ। ਆਪਣਾ 19 ਤਰੀਕ, ਅੱਜ 19 ਆ ਖਾਨੀ, ਅੱਜ 18 ਗਈ। ਆਹ ਜਿਹੜੀ ਪਿੱਛੇ ਹਨੇਰੀ ਆਈ ਸੀਗੀ 18 ਤਰੀਕ ਵਾਲੀ ਮੈਨੂੰ ਲੱਗਦਾ, ਉਹਦੇ ਨਾਲ ਬਹੁਤ ਨੁਕਸਾਨ ਹੋਇਆ ਯਾਰ। ਸਾਡੇ ਤਾਂ ਆਪ ਇੱਧਰ ਆਪਣੇ ਇੱਧਰ ਪਿੰਡਾਂ 'ਚ ਇੱਕ ਦੋ ਜਗ੍ਹਾ 'ਤੇ ਅੱਗ ਜਿਹੀ ਲੱਗ ਗਈ ਸੀਗੀ, ਬਹੁਤ ਨੁਕਸਾਨ ਹੋਇਆ ਯਾਰ, 8-10 ਕਿੱਲੇ ਮੱਚ ਗਏ ਕਣਕ ਦੇ। ਤੇ ਬਾਕੀ ਮਿੱਤਰੋ, ਤੁਸੀਂ ਵੀ ਜ਼ਰੂਰ ਦੱਸਿਓ ਕਿਹਦੇ ਕਿਹਦੇ ਕਿੱਥੇ ਕਿੱਥੇ ਕੀ ਕੀ ਨੁਕਸਾਨ ਹੋਇਆ ਗਾ। ਤੇ ਬਾਕੀ ਚਲੋ ਮਿੱਤਰੋ, ਆਪਾਂ ਯਾਰ ਰੱਬ ਮੂਹਰੇ ਕਿਹਦਾ ਜ਼ੋਰ ਹੈਗਾ, ਰੱਬ ਨੂੰ ਕੋਈ ਨਹੀਂ ਰੋਕ ਸਕਦਾ। ਪਰ ਇਹ ਗੱਲ ਮੈਂ ਜ਼ਰੂਰ ਪਰਤਿਆਈ ਆ ਵੀ ਜਦੋਂ ਆਪਣਾ ਟਾਈਮ ਆਉਣਾ ਹੁੰਦਾ ਨਾ ਜੱਟਾਂ ਦਾ, ਵੀ ਫਸਲਵਾੜੀ ਵੱਢਣੀ ਕਰਨੀ ਆ, ਉਹ ਟਾਈਮ ਇਹ ਕੰਮ ਹੁੰਦਾ ਹੀ ਹੁੰਦਾ ਗਾ। ਹੋਰ ਦੇਖ ਲਓ ਤੁਸੀਂ ਬਾਣੀਏ ਬੂਣੀਏ ਜਿਨ੍ਹਾਂ ਦੇ ਸਾਰੇ ਕਾਰੋਬਾਰ ਨੇ, ਕਿਸੇ ਨੂੰ ਕੋਈ ਨੁਕਸਾਨ ਨਹੀਂ ਹੁੰਦਾ ਹੈਗਾ। ਇਕੱਲਾ ਜੱਟ ਭਾਈਚਾਰਾ ਹੀ ਹੈ ਜਿਨ੍ਹਾਂ ਦਾ ਇੰਨਾ ਨੁਕਸਾਨ ਹੋ ਜਾਂਦਾ ਗਾ ਇਹ ਕੰਮ 'ਚ ਆ ਕੇ। ਆਏ ਸਾਲ ਹੁੰਦਾ ਇਹ, ਆਏਂ ਨਹੀਂ ਹੈਗਾ ਇੱਕ ਸਾਲ ਦੀ ਕਮੀ ਆ, ਇਹ ਆਏ ਸਾਲ ਹੀ ਹੁੰਦਾ ਗਾ। ਕਿਤੇ ਕਿਸੇ ਦੇ ਜਾਣੀ ਆਏਂ ਆ ਵੀ ਬਸ ਕੋਈ ਵਿਚਾਰਾ ਇਸ ਸਾਲ ਇਹ ਚੀਜ਼ ਦੇ ਵਿੱਚ ਆ ਜਾਂਦਾ ਅੱਗ ਉੱਗ ਵਾਲੇ ਕੇਸ 'ਚ, ਕੋਈ ਪਿਛਲੇ ਸਾਲ ਆ ਗਿਆ ਹੋਊਗਾ, ਕੋਈ ਉਦੋਂ ਪਿਛਲੇ ਸਾਲ ਆ ਗਿਆ ਹੋਊਗਾ, ਜਾਣੀ ਕੇਰਾਂ ਕੇਰਾਂ ਸਭ 'ਤੇ ਆ ਜਾਂਦਾ ਇਹ ਟਾਈਮ। ਤੇ ਚਲੋ ਕੋਈ ਨਹੀਂ ਮਿੱਤਰੋ, ਉਹ ਤਾਂ ਹੁਣ ਆਪਾਂ ਕੀ ਕਹਿ ਸਕਦੇ ਹਾਂ ਰੱਬ ਨੂੰ। ਤੇ ਬਾਕੀ ਤੁਸੀਂ ਵੀ ਜ਼ਰੂਰ ਦੱਸਿਓ ਕਿਹਦੇ ਕਿਹਦੇ ਏਰੀਏ 'ਚ ਕੀ ਕੀ ਕੁਛ ਹੋਇਆ ਗਾ। ਤੇ ਬਾਕੀ ਊਂ ਵੀ ਬਹੁਤ ਨੁਕਸਾਨ ਹੋਇਆ ਯਾਰ ਫਸਲਾਂ ਤੋਂ ਵਗੈਰਾ ਵੀ, ਜਿਹੜਾ ਪਰਸੋਂ ਮੀਂਹ ਹਨੇਰੀ ਆਈ ਸੀ ਉਹਦੇ ਨੇ ਬਹੁਤ ਨੁਕਸਾਨ ਹੋਇਆ ਯਾਰ, ਕਿਉਂਕਿ ਬਹੁਤ ਤੇਜ਼ ਹਵਾ ਸੀਗੀ ਉਹ ਨਜਾਇਜ਼ ਹੀ, ਬੜੇ ਬੜੇ ਦਰਖਤ ਟੁੱਟ ਗਏ ਉਹਦੇ ਰੋਡਾਂ ਦੇ ਉੱਤੇ, ਕੋਈ ਟਰੱਕ ਥੱਲੇ ਆਏ ਖੜ੍ਹੇ ਨੇਗੇ ਦਰਖਤਾਂ ਦੇ, ਕੋਈ ਕਿਵੇਂ ਕੋਈ ਕਿਵੇਂ, ਬਹੁਤ ਨੁਕਸਾਨ ਹੋਇਆ ਉਹਦਣੇ। ਤੇ ਤੁਸੀਂ ਜ਼ਰੂਰ ਦੱਸਿਓ ਸਾਰਿਆਂ ਦਾ ਵੀ ਕਿਹਦੇ ਕਿਹਦੇ ਏਰੀਏ 'ਚ ਕਿਵੇਂ ਕਿਵੇਂ ਕੀ ਕੀ ਕੁਛ ਹੋਇਆ ਗਾ। ਤੇ ਚਲੋ ਫਿਰ ਮਿੱਤਰੋ, ਬਾਕੀ ਆਪਾਂ ਮੇਨ ਬਲੌਗ ਸ਼ੁਰੂ ਕਰਦੇ ਹਾਂ ਹੁਣ, ਜਿਹੜਾ ਮੇਨ ਆਪਣਾ ਹੈਗਾ ਗਾ। ਤੇ ਮਿੱਤਰੋ, ਫਸਟ ਪਾਰਟ ਆਪਾਂ ਪਾਤਾ ਪਹਿਲਾਂ, ਹੁਣ ਹੈਗਾ ਸੈਕਿੰਡ ਪਾਰਟ। ਆਪਾਂ ਡਿੱਗੀ ਵਾਲੀ ਲਾਈਟ ਦਾ ਉਹਨੂੰ ਪ੍ਰੋਪਰ ਜਗ੍ਹਾ ਦੇ ਉੱਤੇ ਲਾਵਾਂਗੇ ਸਵਿੱਚ ਨੂੰ, ਤੇ ਦੇਖਦੇ ਹਾਂ ਵੀ ਵਰਕ ਕਰਦੀ ਆ ਉਹ ਪ੍ਰੋਪਰ ਹੁਣ। ਤੇ ਚਲੋ ਫਿਰ ਮਿੱਤਰੋ, ਕਰਦੇ ਹਾਂ ਕੰਮ ਸ਼ੁਰੂ। ਤੇ ਚਾਬੀ ਚੱਕ ਲਾਂ ਮੈਂ ਡਿੱਗੀ ਦੀ, ਤੇ ਖੋਲ੍ਹ ਕੇ ਫਿਰ ਉਹਦੇ 'ਤੇ ਲਾਉਣ ਲੱਗ ਗਿਆ ਸਵਿੱਚ ਨਵੀਂ ਜਗ੍ਹਾ 'ਤੇ, ਜਗ੍ਹਾ ਚੇਂਜ ਕਰਕੇ। ਜਿਨ੍ਹਾਂ ਨੇ ਪਿਛਲਾ ਵਲੋਗ ਦੇਖਿਆ ਉਹਨਾਂ ਨੂੰ ਤਾਂ ਪਤਾ ਲੱਗ ਗਿਆ ਹੋਊਗਾ, ਤੇ ਜਿਨ੍ਹਾਂ ਨੇ ਨਹੀਂ ਦੇਖਿਆ ਉਹ ਇਦੋਂ ਪਿਛਲਾ ਵਲੋਗ ਜ਼ਰੂਰ ਦੇਖੋ, ਉਹਨਾਂ ਨੂੰ ਪਤਾ ਲੱਗ ਜੂ ਪਹਿਲੇ ਪਾਰਟ 'ਚ ਆਪਾਂ ਸਵਿੱਚ ਨੂੰ ਕਿਵੇਂ ਕਿਵੇਂ ਕੀ ਕੀ ਕੁਛ ਕਰਿਆ ਸੀ, ਸੈਕਿੰਡ ਪਾਰਟ 'ਚ ਕਿੱਦਾਂ ਕਿੱਦਾਂ ਕਿੱਥੇ ਕਿੱਥੇ ਕਿਵੇਂ ਕਿਵੇਂ ਲਾਉਣੀ ਆ ਉਹ ਸਹੀ ਕਰਕੇ। ਮਿੱਤਰੋ, ਸਵਿੱਚ ਪੱਟ ਲਈ ਆਪਾਂ, ਤੇ ਆ ਇਹਦੇ ਕਰਕੇ ਆਪਣੀ ਥੋੜ੍ਹੀ ਜਿਹੀ ਸੁੱਚ ਜਾਮ ਹੋ ਰਹੀ ਆ। ਦੇਖੋ, ਜਿਹੜੀ ਆਹ ਚੀਜ਼ ਆ ਨਾ ਤਾਰ, ਇਹ ਤਾਰ ਆਪਾਂ ਹੁਣ ਇੱਥੇ ਤੱਕ ਛਿੱਲਾਂਗੇ ਵੀ ਜਿਹੜੀ ਸੁੱਚ ਟਾਈਟ ਨਾ ਹੋਵੇ। ਆਹ ਦੇਖੋ, ਇਹ ਚੀਜ਼ ਘੁੱਟ ਦਿੰਦੀ ਆ ਇਹਨੂੰ ਸੁੱਚ ਨੂੰ, ਜਿਹੜਾ ਚਮੜਾ ਆ ਤਾਰ ਦਾ।
ਇਹ ਆਪਾਂ ਹੁਣ ਸੈੱਲ ਦਾਂਗੇ ਤਾਹਾਂ ਤੱਕ ਵੀ ਤਾਰ ਟਾਈਟ, ਇਹ ਸੁੱਚ ਟਾਈਟ ਨਾ ਹੋਵੇ ਉਹਦੇ ਵਿੱਚ। ਤੇ ਨਾਲੇ ਮਿੱਤਰੋ ਜਿਹੜਾ ਆਹ ਚੀਜ਼ ਆ, ਇਹ ਨੀਵੀਂ ਹੋ ਗਈ, ਇਹ ਇੱਥੇ ਇੱਥੇ ਕੱਢਣੀ ਪਊ ਇਹ ਆਪਾਂ ਨੂੰ ਉੱਚੀ ਕਰਕੇ, ਸੁੱਚ ਉੱਤੇ ਕਰਕੇ ਲਾਉਣੀ ਪਊ ਤੇ ਉਹਦਾ ਨਟ ਇੱਧਰ ਕਸਿਆ ਜਾਊ ਸਾਈਡ ਤੇ। ਤੇ ਹੁਣ ਮੈਂ ਪਹਿਲਾਂ ਇਹਦੀ ਲੌਕ ਡਿੱਗੀ ਧਰ ਕੇ ਦੇਖ ਲਾਂ ਵੀ ਉਹ ਜਗ੍ਹਾ ਕਿੱਥੇ ਆਉਂਦੀ ਆ। ਆਹ ਚੀਜ਼ ਨੋਟ ਕਰਨੀ ਆਪਾਂ ਵੀ ਕਿੱਥੇ ਆਉਂਦੀ ਆ ਅੰਦਰ ਦੀ। ਤੇ ਲਓ ਵੀ ਮਿੱਤਰੋ, ਹੁਣ ਦੇਖੋ ਜਿੱਥੇ ਆ ਰਹੀ ਆ ਇਹ, ਆਪਾਂ ਉੱਥੇ ਨਿਸ਼ਾਨੀ ਲਾ ਲਾਂਗੇ ਤੇ ਸਵਿੱਚ ਆਪਾਂ ਉਸੇ ਜਗ੍ਹਾ ਤੇ ਹੀ ਲਾਉਣੀ ਆ। ਹੁਣ ਪਹਿਲਾਂ ਇਹ ਚੀਜ਼ ਨੂੰ ਦਿਮਾਗ ਕੰਮ ਨਹੀਂ ਕਰਿਆ। ਦੇਖੋ ਵੀ ਹੁਣ ਆਪਾਂ ਨੂੰ ਪਤਾ ਲੱਗ ਗਿਆ ਵੀ ਲੌਕ ਇੰਨੇ ਏਰੀਏ ਦੇ ਵਿੱਚ ਵਿੱਚ ਆਉਂਦਾ ਗਾ। ਆਹ ਇੰਨੇ ਦੇ ਆਪਾਂ ਉਹ ਸਵਿੱਚ ਜਿਹੜੀ ਲਾਉਣੀ ਆ, ਉਹ ਇੰਨੇ ਇੰਨੇ ਏਰੀਏ ਦੇ ਵਿੱਚ ਵਿੱਚ ਹੀ ਰੱਖਣੀ ਆ। ਹੁਣ ਹਾਂਜੀ ਨਿਸ਼ਾਨੀ ਲਾ ਲਈ। ਹੁਣ ਆਪਾਂ ਇੱਥੇ ਇੰਨਾ ਏਰੀਆ ਇੱਧਰ ਹੈਗਾ, ਮਤਲਬ ਕਿ ਆਪਾਂ ਇੱਥੇ ਚੀਰਾ ਦਈਏ ਇੰਨੇ ਏਰੀਏ 'ਚ ਸਵਿੱਚ ਲਾਉਣ ਨੂੰ ਪੂਰਾ ਪੂਰਾ, ਹਨਾ, ਫੇਰ ਕੰਮ ਲੋਟ ਆਊ ਆਪਣਾ। ਤੇ ਚਲੋ ਮਿੱਤਰੋ, ਹੁਣ ਆਪਾਂ ਵੱਢ ਲਈਏ ਇੰਨਾ ਪੀਸ, ਆਰੀ ਆਪਣੇ ਕੋਲ ਹੈਗੀ ਆ ਲੋਹੇ ਵਾਲੀ, ਇੰਨਾ ਪੀਸ ਵੱਢ ਲਈਏ ਤੇ ਫੇਰ ਲਾਉਣਾ ਸਵਿੱਚ। ਮਿੱਤਰੋ ਇੱਥੇ ਚੀਰਾ ਦੇ ਲਿਆ। ਆਪਣੀ ਜਿਹੜੀ ਸਵਿੱਚ ਆ ਹੁਣ ਆਹ ਪਈ ਹੈਗੀ, ਇਹ ਹੁਣ ਆਹ ਜਗ੍ਹਾ ਤੇ ਐਂ ਸੈੱਟ ਹੋ ਜੂਗੀ। ਇੱਧਰ ਨਟ ਕਸਿਆ ਜਾਊ ਇਹਦਾ, ਇੱਥੇ ਸੈੱਟ ਕਰ ਦਾਂਗੇ ਇਹਨੂੰ ਆਪਾਂ ਸਵਿੱਚ ਨੂੰ ਆਹ ਜਗ੍ਹਾ ਤੇ। ਹੁਣ ਆਪਣੀ ਜਮਾਂ ਸਹੀ ਆਊ ਇਹ ਸਵਿੱਚ 100%। ਪਰ ਜਿਹੜਾ ਆਹ ਮਿੱਤਰੋ ਆਪਣਾ ਪਹਿਲਾ ਨੁਕਸਾਨ ਹੋਇਆ, ਇਹਨੂੰ ਸਿੱਧਾ ਜਿਹਾ ਕਰ ਲਈਏ ਸਾਰਾ, ਵੀ ਬੁਰਾ ਲੱਗੂਗਾ ਨਹੀਂ ਏਰੀਆ ਜਿਹਾ। ਇੱਥੋਂ ਇਹਨੂੰ ਸੈੱਟ ਕਰਕੇ, ਯਾਨੀ ਇਹ ਨੁਕਸਾਨ ਦਾ ਮਾਰਾ ਮੈਂ ਕਹਿ ਰਿਹਾ ਸੀ ਵੀ ਜੇ ਤੁਸੀਂ ਇਹ ਵੀਡੀਓ ਦੇਖ ਕੇ ਲਾਉਂਗੇ ਨਾ ਆਪਦੀ ਗੱਡੀ ਤੇ ਜੁਗਾੜ, ਤਾਂ ਤੁਹਾਡਾ ਇਹ ਨੁਕਸਾਨ ਨਹੀਂ ਹੋਊਗਾ। ਚਲੋ ਮੇਰਾ ਜਿਹੜਾ ਹੋਣਾ ਸੀ ਹੋ ਗਿਆ, ਕੋਈ ਚੱਕਰ ਨਹੀਂ। ਤੇ ਚਲੋ ਮਿੱਤਰੋ, ਹੁਣ ਆਪਾਂ ਇਹਦੀ ਫਿਟਿੰਗ ਕਰ ਦਈਏ ਸਵਿੱਚ ਦੀ, ਤੁਹਾਨੂੰ ਫੇਰ ਦਿਖਾਉਣੇ ਅੱਗੇ। ਲੌਕ ਕੱਸਤਾ ਆਪਾਂ ਡਿੱਗੀ ਵਾਲਾ, ਹੁਣ ਇੱਥੇ ਸਵਿੱਚ ਕੱਸ ਕੇ ਦੇਖਦੇ ਹਾਂ ਵੀ ਆਪਣਾ ਸਿਸਟਮ ਓਕੇ ਹੋ ਗਿਆ ਜਾਂ ਨਾ। ਮੇਰੇ ਹਿਸਾਬ ਨਾਲ ਓਕੇ ਹੋ ਜਾਣਾ ਚਾਹੀਦਾ ਹੁਣ, ਕੋਈ ਡਿੱਕਾ ਨਾ ਪਵੇ। ਬਹੁਤ ਔਖਾ ਲਾਇਆ ਮਿੱਤਰੋ ਸਵਿੱਚ ਜੀ, ਕੰਨ ਖਾਧੇ ਪਏ ਨੇ ਮੇਰੇ, 4 ਦਿਨ ਹੋ ਗਏ ਔਖੇ ਹੋਏ ਪਏ ਆ ਪੂਰੇ। ਮਿੱਤਰੋ ਦੇਖੋ, ਕਰੰਟ ਵਾਲੀ ਤਾਰ ਆਪਾਂ ਆਹ ਪੱਤੀ 'ਚ ਪਾਉਣੀ ਆ। ਇਹ ਜੇ ਤੁਹਾਨੂੰ ਦਿਖੇ ਹੁਣ ਆਹ ਵਾਲੀ ਪੱਤੀ 'ਚ। ਪਹਿਲਾਂ ਤੁਹਾਨੂੰ ਅੱਧਿਆਂ ਨੂੰ ਮੈਂ ਐਂ ਦਿਖਾਤਾ ਸੀ ਵੀ ਸੁੱਚ ਦੇ ਵਿੱਚ ਇੱਥੇ ਪਾਉਣੀ ਆ, ਹੁਣ ਤੁਹਾਨੂੰ ਪਤਾ ਲੱਗ ਜੂ ਆਹ ਪਾਰਟ 'ਚ ਇੱਥੇ ਲਾਉਣੀ ਆ ਇਹ ਕਰੰਟ ਵਾਲੀ ਤਾਰ ਆਹ ਜਗ੍ਹਾ 'ਤੇ। ਇਹਦੇ ਨਾਲ ਵਲੇਟੀ ਮਾਰ ਦਿਓ। ਹੁਣ ਆਪਾਂ ਤਾਰ ਸੈੱਲ ਵੀ ਵੱਧ ਦਿੱਤੀ। ਹੁਣ ਆਹ ਦੇਖੋ, ਜੇ ਸੁੱਚ ਦੱਬਾਂਗੇ ਤਾਂ ਇਹ ਉਹਦੀ ਬਾਹਰ ਆ ਜਾਂਦੀ ਹੈ ਸੁੱਚ।
ਅੱਗੇ ਹੈਗਾ ਸੀ ਸੁੱਚ ਟਾਈਟ ਹੋ ਜਾਂਦੀ ਸੀ ਉਹਦੇ ਵਿੱਚ। ਇਹ ਆਹ ਦੇਖੋ, ਸੁੱਚ ਉਹਦੀ ਬਾਹਰੇ ਆ ਜਾਂਦੀ ਆ ਹੁਣ। ਅੱਗੇ ਟਾਈਟ ਹੋ ਜਾਂਦੀ ਸੀ ਸੁੱਚ ਉਹਦੇ ਵਿੱਚ। ਹੁਣ ਆਪਣਾ ਇਹ ਸਿਸਟਮ ਓਕੇ ਹੋ ਗਿਆ, ਤਾਰ ਵੱਧ ਸੈੱਲ ਤੀ। ਤੇ ਹੁਣ ਮਿੱਤਰੋ ਇਹਦੇ ਉੱਤੇ ਕਵਰ ਜਿਹਾ ਚਾੜ੍ਹ ਕੇ ਆਹ ਵਾਲਾ ਤੇ ਇਹਨੂੰ ਕਸੀਏ। ਵੀ ਮਿੱਤਰੋ ਪ੍ਰੋਜੈਕਟ ਲਾ ਤਾਂ ਦਿੱਤਾ ਆਪਾਂ, ਹੁਣ ਆਪਾਂ ਡਿੱਗੀ ਲਾ ਕੇ ਦੇਖਦੇ ਹਾਂ ਵੀ ਕੀ ਭਾਅ ਵਿਕਦੀ ਆ। ਮੇਰੇ ਹਿਸਾਬ ਨਾਲ ਤਾਂ ਓਕੇ ਆ ਇਹ ਹੁਣ ਜਮਾਂ। ਉੱਚੀ ਕਰਤੀ ਆ ਮਿੱਤਰੋ, ਪਹਿਲਾਂ ਇਹ ਸੁੱਚ ਇੱਥੇ ਹੁੰਦੀ ਸੀ ਜਮਾਂ ਥੱਲੇ, ਹੁਣ ਇਹ ਇੱਥੇ ਕਰਤੀ ਆ ਪਤਾ। ਹਾਂ, ਮੇਰੇ ਅਕੋਰਡਿੰਗ ਥੋੜ੍ਹਾ ਜਿਹਾ ਚੱਕਰ ਪਊਗਾ ਇਹਦਾ ਹਜੇ ਵੀ, ਉਹ ਵੀ ਕਰਾਂਗੇ ਆਪਾਂ, ਕੋਈ ਨਹੀਂ, ਖੜ੍ਹ ਜਿਓ ਤੁਸੀਂ ਮਾੜਾ ਜਿਹਾ। ਹੁਣ ਸੁੱਚ ਤਾਂ ਬਾਹਰੇ ਆਉਂਦੀ ਆ, ਓਕੇ ਆ ਤਾਂ ਜਮਾਂ। ਹੁਣ ਉਹਦੇ ਥੱਲੇ ਕੁਛ ਦੇ ਦਈਏ ਆਪਾਂ, ਕਿਉਂਕਿ ਸੁੱਚ ਆ ਉਹ ਦੇਖੋ ਉੱਧਰ ਨੂੰ ਉਹ ਹੋ ਜਾਂਦੀ ਆ। ਹਜੇ ਥੋੜ੍ਹਾ ਜਿਹਾ ਨਟ ਵੀ ਮੈਨੂੰ ਲੱਗਦਾ ਟਾਈਟ ਕਰਨ ਵਾਲਾ ਰਹਿੰਦਾ ਹੈਗਾ, ਜੇ ਟਾਈਟ ਹੋ ਗਿਆ ਫਿਰ ਓਕੇ ਹੋ ਜੂ ਜਮਾਂ। ਵੀ ਮਿੱਤਰੋ ਆਪਣਾ ਪ੍ਰੋਜੈਕਟ ਕੰਪਲੀਟ ਹੋ ਗਿਆ। ਹੁਣ ਇਹਦੇ ਨਾਲ ਲੌਕ ਆ ਲੱਗਦਾ ਤੇ ਟਾਈਟ ਹੋ ਜਾਂਦੀ ਉਹਦੀ ਸੁੱਚ। ਹੁਣ ਆਪਾਂ ਆਹ ਲੌਕ ਪੱਟਣੇ ਨੇ ਸਾਰੇ, ਆਹ ਵਾਲੇ ਲੌਕ ਪੱਟ ਕੇ ਫਿਰ ਇਹ ਜਿਹੜਾ ਆਹ ਹੈਗਾ ਸੀਟ ਵਾਲਾ ਕਵਰ ਜਿਹਾ ਆਹ, ਇਹ ਸਾਰਾ ਇਹਨਾਂ ਦੇ ਥੱਲੇ ਦੱਬਣਾ ਗਾ। ਤੇ ਚਲੋ ਇਹ ਪੱਟ ਲਈਏ ਮਿੱਤਰੋ, ਤੁਹਾਨੂੰ ਫੇਰ ਦਿਖਾਉਣਾ। ਮਿੱਤਰੋ ਜਮਾਂ ਫਾਈਨਲ ਫਿਟਿੰਗ ਕਰਤੀ ਹੁਣ ਇਹਦੀ ਆਪਾਂ, ਜਮਾਂ ਫਾਈਨਲ, ਜਮਾਂ A to Z, ਕੋਈ ਘਾਟ ਨਹੀਂ। ਹੁਣ ਬਸ ਆਪਾਂ ਮੂਹਰੋਂ ਕਰੰਟ ਪਾ ਕੇ ਆਹ ਲਾਈਟ ਚਲਾ ਕੇ ਦੇਖਦੇ ਹਾਂ ਬਾਬੇ ਦਾ ਨਾਮ ਲੈ ਕੇ ਵੀ ਪ੍ਰੋਜੈਕਟ ਆਪਣਾ ਸਕਸੈਸਫੁਲ ਹੋ ਗਿਆ ਹੋਵੇ। ਮਿੱਤਰੋ ਮਿਹਨਤ ਬਹੁਤ ਲੱਗੀ ਆ ਮੈਨੂੰ, 4 ਦਿਨ ਹੋ ਗਏ ਕੰਮ ਤੇ ਪਿੱਛੇ ਪਏ ਨੂੰ, ਬਸ ਘਾਟ ਵਾਧ ਨਾ ਰਹਿ ਗਈ ਹੋਵੇ। ਬਹੁਤ ਪਛਤਾਵਾ ਹੋਣਾ ਜੇ ਘਾਟ ਵਾਧ ਰਹਿ ਗਈ ਕੋਈ ਵੀ, ਮਨ ਦੁਖੀ ਹੋ ਜਾਣਾ ਉਹਦੀ ਪੂਰਾ ਫੁੱਲ। ਲਓ ਵੀ ਮਿੱਤਰੋ ਸੱਟਾ ਤਾਰਾਂ ਤੂਰਾਂ ਬੇਸ ਦੀਆਂ ਵੀ ਕਰਤੀਆਂ ਆਪਾਂ ਓਕੇ। ਆਹ ਆ ਗਿਆ ਆਪਣਾ ਸਵਿੱਚ ਦਾ ਗ੍ਰਿਪ, ਕਸ ਵੀ ਫੁੱਲ ਦਿੱਤੀ ਹੁਣ ਸੁੱਚ, ਐ ਨਹੀਂ ਵੀ ਹਿੱਲ ਹੁੱਲ ਜੀ ਥੋੜ੍ਹੇ ਟਾਈਮ 'ਚ। ਲਓ ਵੀ ਹੁਣ ਮਿੱਤਰੋ ਬਾਬੇ ਦਾ ਨਾਂ ਲੈ ਕੇ ਮੂਹਰੋਂ ਕਰੰਟ ਦੇ ਕੇ ਇਹਨੂੰ ਓਕੇ ਕਰਦੇ ਹਾਂ ਤੇ ਫੇਰ ਦੇਖਦੇ ਹਾਂ। ਆਹ ਲੌਕ ਵਾਲੇ ਨਟਾਂ ਤੇ ਮਾੜਾ ਜਿਹਾ ਹੱਥ ਮਾਰਨ ਵਾਲਾ ਸੀ। ਬਸ ਟਾਈਟ ਨੇ ਪੂਰੇ ਫੁੱਲ। ਲਓ ਵੀ ਦੇਖ, ਕਰੋ ਚੈੱਕ ਮਿੱਤਰੋ, ਕਿਉਂਕਿ ਜਦੋਂ ਲੈ ਆਪਾਂ ਲੌਕ ਪੱਟਦੇ ਹਾਂ ਨਾ, ਉਦੋਂ ਆਹ ਸਾਰਾ ਕੁਛ ਚੈੱਕ ਕਰ ਲਿਆ ਕਰੋ। ਲੌਕ ਜੇ ਆਪਾਂ ਬਾਹਲਾ ਬਾਹਰ ਨੂੰ ਕੱਢ ਦਈਏ ਫਿਰ ਡਿੱਗੀ 'ਚ ਗੈਪ ਬਣ ਜਾਂਦਾ। ਲਓ ਵੀ ਮਿੱਤਰੋ ਹੁਣ ਕਰੰਟ ਦੇ ਕੇ ਲੈ ਕੇ ਬਾਬੇ ਦਾ ਨਾਂ ਚਲਾਉਂਦੇ ਆ। ਮਿੱਤਰੋ ਆਹ ਪਈ ਆ ਜਿਹੜੀ ਉਧਰੋਂ ਕਰੰਟ ਵਾਲੀ ਤਾਰ ਆਉਂਦੀ ਆ ਉਹਦੀ, ਆਪਣੀ ਲਾਈਟ ਸੁੱਚ ਤੇ ਛੱਡੀ ਵੀ ਆ ਕਰੰਟ ਵਾਲੀ। ਆਹ ਤਾਰ ਦੇ ਨਾਲ ਹੁਣ ਆਪਾਂ ਆਹ ਤਾਰ ਜੋੜ ਲੈਂਦੇ ਹਾਂ ਇੱਥੋਂ। ਇਹ ਆਪਾਂ ਧੁਰ ਲੈ ਕੇ ਚੱਲਾਂਗੇ ਮੂਹਰੇ ਮੂਹਰੇ ਤੱਕ, ਜਿੱਥੋਂ ਕਰੰਟ ਪਾਉਣਾ ਇਹਨੂੰ। ਮਿੱਤਰੋ, ਆਪਾਂ ਇਹ ਬੈਟਰੀ ਨੂੰ ਲਾਤੀ ਸੀ ਤਾਰ ਡਾਇਰੈਕਟ, ਤੇ ਬੈਟਰੀ ਦਾ ਕਰੰਟ ਆਉਂਦਾ ਵੱਧ। ਆਹ ਹਾਲ ਹੋ ਗਿਆ ਤਾਰ ਦਾ। ਇੰਨਾ ਸ਼ੁਕਰ ਕਰੋ ਆਪਾਂ ਕੋਲੇ ਖੜ੍ਹੇ ਸੀ, ਮੈਂ ਉਹਦੀ ਫਟਾਫਟ ਤਾਰ ਪੱਟਤੀ ਤੇ ਆਪਣਾ ਬਚਾਅ ਰਹਿ ਗਿਆ, ਨਹੀਂ ਸਾਰਾ ਧੁਰ ਤੋਂ ਧੁਰ ਮਾਰਦਾ ਸਭ ਕੁਛ ਧਰੇੜ ਕੇ। ਤੇ ਹੁਣ ਇਸ ਲਈ ਆਪਾਂ ਨੂੰ ਆਹ ਜਗ੍ਹਾ 'ਤੇ ਟੇਪ ਕਰਕੇ ਇੱਥੇ ਕਰੰਟ ਆਉਂਦਾ ਆਪਣਾ ਡਾਇਰੈਕਟ, ਜਿਹੜੀ ਹੂਟਰ ਵਾਲੀ ਸਵਿੱਚ ਆ ਉਹਦੇ ਵਿੱਚ ਉੱਥੋਂ ਕਰੰਟ ਚੱਕਣਾ ਆਪਾਂ ਹੁਣ ਉਹ ਜਗ੍ਹਾ ਤੋਂ। ਇਹ ਉਹ ਦੇਗੀ, ਉੱਥੋਂ ਕਰੰਟ ਚੱਕਣਾ ਆਪਾਂ, ਜਿਹੜੀ ਲੁਕੋ ਕੇ ਲਾਈ ਵੀ ਆ ਸੁੱਚ ਹੂਟਰ ਵਾਲੀ, ਤੇ ਉਹਦੇ 'ਚ ਹਰ ਟਾਈਮ ਕਰੰਟ ਰਹਿੰਦਾ, ਉੱਥੋਂ ਕਰੰਟ ਲੈਂਦੇ ਆ। ਤੇ ਮਿੱਤਰੋ, ਫੇਰ ਆਪਣਾ ਉਹ ਕੰਮ ਓਕੇ ਹੋ ਪ੍ਰੋਜੈਕਟ। ਇਹ ਆ ਵੀ ਆਪਣੀ ਲਹਿ ਗਈ ਮਿੱਤਰੋ ਚਾਰਜ ਵਾਲੇ ਤੋਂ, ਇਹ ਵੀ ਜਲਦੀ ਕਰਨੀ ਆ ਵਾਲੀ। ਤੇ ਚਲੋ ਮਿੱਤਰੋ, ਹੁਣ ਤਾਰਾਂ ਤੂਰਾਂ ਜੋੜ ਲਈਏ ਯਾਰ। ਮੈਂ ਵੀ ਕਿਉਂਕਿ ਬਹੁਤ ਔਖਾ, ਨਜਾਇਜ਼ ਔਖਾ ਹੋਇਆ ਫਿਰਦਾ ਮੈਂ ਮਿੱਤਰੋ ਇਹ ਚੀਜ਼ ਤੋਂ, ਕਿਉਂਕਿ ਇਹਨੇ ਮੈਨੂੰ 4 ਦਿਨ ਹੋ ਗਏ ਬਹੁਤ ਔਖਾ ਕਰਿਆ ਪਿਆ ਇਹ ਚੀਜ਼ ਨੇ। ਪਰ ਅੱਜ ਨਹੀਂ ਹੁਣ ਔਖੇ ਹੁੰਦੇ, ਹੁਣ ਆਪਾਂ ਨਿਬੇੜ ਕੇ ਹੀ ਹਟਾਂਗੇ। ਵੀ ਮਿੱਤਰੋ, ਬਹੁਤ ਉਲਝਾ ਲਿਆ ਇਹ ਲਾਈਟ ਨੇ ਆਪਾਂ ਨੂੰ, ਪਰ ਹਾਰਦੇ ਨਹੀਂ ਹੁੰਦੇ ਕਦੇ ਮਰਦ ਦਲੇਰ। ਤੇ ਮਿੱਤਰੋ, ਆਪਾਂ ਪਹਿਲਾਂ ਆਹ ਲਾਈਟ ਲਾਈ ਆ ਜਿਹੜੀ, ਇਹ ਲਾਈਟ ਦੇ ਕਰੰਟ ਦੇ ਨਾਲ ਕਰੰਟ ਸੀ ਜਿਹੜਾ, ਉਹ ਆਪਾਂ ਸੁੱਚ ਦੇ ਥਰੂ ਦੇਈ ਗਏ ਪਹਿਲਾਂ ਇਹ ਲਾਈਟ ਨੂੰ ਕਰੰਟ। ਹੁਣ ਆਪਾਂ ਇਹਨੂੰ ਡਾਇਰੈਕਟ ਕਰੰਟ ਦਿੱਤਾ ਗਾ, ਸਿੱਧਾ ਕਰੰਟ ਇਹਨੂੰ ਦੇਤਾ, ਅਰਥ ਇੱਥੋਂ ਆ ਗਿਆ ਆਹ ਸਵਿੱਚ ਤੋਂ। ਅਰਥ ਪਹਿਲਾਂ ਆਪਾਂ ਇਹਨੂੰ ਉੱਥੋਂ ਦਿੱਤਾ ਸੀਗਾ, ਆਹ ਨਟ ਤੋਂ। ਇਹਦਾ ਮਤਲਬ ਜੇ ਕਿਸੇ ਨੇ ਵੀ ਇਹ ਲਾਈਟ ਲਗਾਉਣੀ ਆ, ਆਹ ਸਵਿੱਚ ਦੇ ਉੱਤੇ, ਆਹ ਦੇਖੋ ਸੁੱਚ ਦੱਬਦੇ ਹੁਣ ਜਮਾਂ ਸਹੀ ਵਰਕ ਕਰਦੀ, ਉਹਦੀ ਕੱਟ ਜਾਂਦਾ ਸਭ ਕੁਛ। ਤੇ ਜੇ ਕਿਸੇ ਨੇ ਵੀ ਲਾਈਟ ਲਗਾਉਣੀ ਆ, ਇਹ ਕਰੰਟ ਸਿੱਧਾ ਲਾਈਟ ਨੂੰ ਦੇ ਦਿਓ ਲਿਆ ਕੇ, ਬਸ ਕਰੰਟ ਲਾਈਟ ਨੂੰ ਦਿੱਤਾ ਜਾਊਗਾ। ਅਰਥ ਆ ਜਿਹੜਾ ਉਹ ਆ ਸੁੱਚ ਨਾਲ ਜੋੜ ਦਿਓ ਲਿਆ ਕੇ। ਜਦੋਂ ਸੁੱਚ ਦੱਬੀ ਜਾਂਦੀ ਹੈ, ਉਹਦੀ ਖੜ੍ਹ ਜਾਂਦੀ ਹੈ। ਦੇਖੋ ਮਿੱਤਰੋ, ਬਹੁਤ ਮੱਥਾ ਮਾਰਿਆ ਉਹ ਆਹ ਲਾਈਟ ਪਿੱਛੇ। ਸਿਰਫ 2 ਮਿੰਟਾਂ ਦਾ ਕੰਮ ਸੀ। ਮੈਂ ਊਈਂ ਕੁਦਰਤੀ ਦਿਮਾਗ ਮਹਾ ਯਾਰ ਪੁੱਠੀ ਜੋੜ ਕੇ ਦੇਖ ਲੈਂਦੇ ਤਾਰ, ਖਬਰ ਚੱਲ ਹੀ ਪਵੇ ਮਿੱਤਰੋ, ਕਿਉਂਕਿ ਮੈਨੂੰ 2 ਘੰਟੇ ਹੋ ਗਏ ਚੀਜ਼ ਦੇ ਪਿੱਛੇ ਖਪਾਈ ਕਰਦਿਆਂ ਨੂੰ। ਤਾਰ ਜੁੜ ਜਿਆ ਕਰੇ, ਉਹਦੀ ਫਿਊਜ਼ ਮਚਾ ਦਿਆ ਕਰੇ, ਤਾਰ ਜੁੜ ਜਿਆ ਕਰੇ, ਫੇਰ ਫਿਊਜ਼ ਮਚਾ ਦਿਆ ਕਰੇ। ਫਿਰ ਮੈਂ ਊਈਂ ਤਾਰ ਬਦਲ ਕੇ ਦੇਖ ਲਈ, ਮੈਂ ਕਿਹਾ ਚੱਲ ਯਾਰ ਤਾਰ ਬਦਲ ਕੇ ਦੇਖਦੇ। ਇੱਕ ਮੈਂ ਮੁੰਡੇ ਨੂੰ ਫੋਨ ਲਾਇਆ, ਉਹ ਕਹਿੰਦਾ ਤਾਰ ਬਦਲ ਕੇ ਦੇਖ, ਕੁਛ ਨਹੀਂ ਹੁੰਦਾ। ਉਹਨੇ ਕਿਹਾ ਤਾਰ ਬਦਲ, ਮੈਂ ਤਾਰ ਬਦਲਤੀ, ਉਹਦੀ ਚੱਲ ਪਿਆ। ਇਹ ਤਾਂ ਆਪਣਾ ਚੱਲ ਪਿਆ ਮਿੱਤਰੋ, ਪਰ ਆਪਣੀ ਜਿਹੜਾ ਆਹ ਹੈਗਾ ਹੂਟਰ, ਉਹ ਖੜ੍ਹ ਗਿਆ, ਖਾਨੀ ਕੀ ਚੱਕਰ ਪੈ ਗਿਆ। ਦੇਖੋ, ਚੱਲ ਪਿਆ ਮਿੱਤਰੋ, ਸਹੀ ਹੋ ਗਿਆ ਇਹ ਵੀ। ਲੈ, ਇਹ ਤਾਂ ਆਪਾਂ ਊਂ ਹੀ ਉਲਝ ਗਏ ਸੀ। ਤੇ ਮਿੱਤਰੋ, ਬਹੁਤ ਖੁਸ਼ੀ ਦੀ ਗੱਲ ਹੈ, ਆਪਣਾ ਹੂਟਰ ਵੀ ਚੱਲ ਪਿਆ, ਸਾਰਾ ਕੰਮ ਓਕੇ ਹੋ ਗਿਆ ਮਿੱਤਰੋ। ਚਾਰ ਵਾਰੀ ਫਿਊਜ਼ ਮਚਾਤੇ ਇਹ ਲਾਈਟ ਨੇ, ਨਿੱਕੀ ਜਿਹੀ ਨੇ। ਬਸ ਹੁਣ ਤੁਹਾਨੂੰ ਗੱਲ ਪੱਲੇ ਬੰਨ੍ਹ ਲਓ, ਡਾਇਰੈਕਟ ਕਰੰਟ ਦੇ ਦੇਣਾ ਲਾਈਟ ਨੂੰ, ਅਰਥ ਇੱਥੋਂ ਆਜੂ, ਬਸ ਕੁਛ ਨਹੀਂ ਕਰਨ ਦੀ ਲੋੜ, ਕੁਛ ਵੀ ਨਹੀਂ। ਬਾਹਲਾ ਕੰਮ ਸਿੰਪਲ ਹੈਗਾ, ਬਾਹਲੇ ਉਲਝਿਆ ਮੈਂ ਤਾਂ ਇਹ ਚੀਜ਼ ਪਿੱਛੇ। ਤੇ ਚਲੋ ਕੋਈ ਨਹੀਂ ਮਿੱਤਰੋ, ਗਲਤੀਆਂ ਹੁੰਦੀਆਂ ਹੀ ਰਹਿੰਦੀਆਂ ਨੇ। ਤੇ ਹੁਣ ਆਪਾਂ ਸਾਰੀਆਂ ਤਾਰਾਂ ਤੂਰਾਂ ਓਕੇ ਕਰ ਦਈਏ, ਮੂਹਰੋਂ ਵੀ ਓਕੇ ਕਰ ਲਈਏ, ਪਿੱਛੇ ਵੀ ਓਕੇ ਕਰ ਦਈਏ, ਤੇ ਫੇਰ ਦਿਖਾਉਣਾ ਤੁਹਾਨੂੰ ਬਲੌਗ ਦੀ ਐਂਡਿੰਗ 'ਚ ਸਾਰਾ ਕੁਛ ਕਿਵੇਂ ਕਿਵੇਂ ਕੀ ਕੀ ਕੁਛ। ਮਿੱਤਰੋ, ਮੂਹਰੋਂ ਆਪਾਂ ਸਾਰਾ ਸਮਾਨ ਸਮੇਟਤਾ, ਸਾਰੀਆਂ ਸੁੱਚਾਂ ਸਾਚਾਂ ਇਕੱਠੀਆਂ ਕਰਤੀਆਂ। ਹੁਣ ਮੈਂ ਤੁਹਾਨੂੰ ਮਾੜਾ ਜਿਹਾ ਮੇਰੇ ਮੂੰਹ ਦੇ ਹਾਲਾਤ ਦੇਖੋ ਮਿੱਤਰੋ, ਕਿੰਨੀ ਗਰਮੀ ਆਈ ਪਈ ਆ। ਸੌਖੇ ਹੀ ਨਹੀਂ ਇਹ ਕੰਮ ਕਰਨੇ। ਦੇਖੋ, ਭਿੱਜਿਆ ਪਿਆ ਮੈਂ ਸਾਰਾ। ਤੇ ਹੁਣ ਮਿੱਤਰੋ ਆਪਾਂ ਪਿੱਛੋਂ ਕਰ ਦਈਏ ਸਾਰੀ। ਲਓ ਵੀ, ਆਹ ਦੇਖੋ ਮਿੱਤਰੋ, ਬੜਾ ਚਾਅ ਚੜ੍ਹ ਜਾਂਦਾ ਮੈਨੂੰ ਜਦੋਂ ਕੋਈ ਵੀ ਕੰਮ ਓਕੇ ਹੋ ਜਾਏ ਆਪਣੀ ਗੱਡੀ 'ਚ। ਦੇਖੋ, ਓਕੇ ਹੋ ਗਿਆ ਨਾ। ਤੇ ਥੋੜ੍ਹੀ ਜਿਹੀ ਲਾਈਟ ਵੀ ਬਰਾਈਟ ਹੋ ਗਈ, ਜਿਵੇਂ ਪਹਿਲਾਂ ਕਿ ਕਰੰਟ ਕਰੰਟ ਜੁੜੀ ਗਿਆ ਤਾਂ ਕਰਕੇ ਲਾਈਟ ਨਹੀਂ ਸੀ ਉਨੀ ਤਿੱਖੀ ਹੈਗੀ, ਹੁਣ ਪੂਰੀ ਤਿੱਖੀ ਹੋ ਗਈ ਲਾਈਟ। ਦੇਖੋ, ਬਣਦੀ ਹੈ ਗੱਲ ਜੋਬਰੋ। ਆਪਾਂ ਪਹਿਲਾਂ ਕਹਿੰਦੇ ਹੁੰਦੇ ਸੀ ਸੁੱਚ 'ਚ ਨੁਕਸ, ਸੁੱਚ 'ਚ ਨਹੀਂ ਸੀ ਨੁਕਸ ਹੈਗਾ ਮਿੱਤਰੋ, ਆਪਣੇ ਫਿਟਿੰਗ ਕਰਨ 'ਚ ਨੁਕਸ ਸੀਗਾ। ਹੁਣ ਆਪਣਾ ਸਾਰਾ ਨੁਕਸ ਓਕੇ ਹੋ ਗਿਆ, ਹੁਣ ਕੋਈ ਡਰ ਨਹੀਂ ਆਪਾਂ ਨੂੰ। ਮਿੱਤਰੋ, ਲਾਤਾ ਪ੍ਰੋਜੈਕਟ ਆਪਾਂ, ਓਕੇ ਹੋ ਗਿਆ ਜਮਾਂ ਸਾਰਾ। ਹੁਣ ਡਿੱਗੀ ਲਾ ਕੇ ਮੂਹਰੇ ਜਾ ਕੇ ਚੈੱਕ ਕਰਦੇ ਆਂ ਵੀ ਬੰਦ ਹੁੰਦੀ ਹੈ ਲਾਈਟ ਜਾਂ ਨਾ। ਹਾਏ ਹਾਏ, ਹੋ ਗਿਆ ਕੰਮ ਓਕੇ ਮਿੱਤਰੋ, ਬਣ ਗਈ ਗੱਲਬਾਤ ਐਂਡ ਪੂਰੀ, ਬੰਦ ਹੋ ਗਈ। ਹੁਣ ਆਪਾਂ ਡਿੱਗੀ ਖੋਲ੍ਹਦੇ ਹਾਂ, ਇੱਥੋਂ ਪਤਾ ਲੱਗ ਜਾਂਦਾ ਮਿੱਤਰੋ। ਆਹ ਦੇਖੋ, ਇੱਥੇ ਜਾ ਕੇ ਚੱਲਦੀ ਆ ਇਹ। ਆਹ ਲਾਤੀ ਇੱਥੋਂ, ਹਾਂ, ਹੁਣ ਚੱਲਦੀ ਆ। ਇਹ ਦੇਖੋ, ਚੱਲਦੀ ਆ ਨਾ, ਬੰਦ ਹੋ ਗਈ। ਹੁਣ ਮੈਂ ਲੌਕ ਫੇਰ ਲਾਉਣਾ। ਆਹ ਦੇਖ, ਹੁਣ ਮੈਂ ਘੁਮਾਤੀ ਚਾਬੀ, ਚੱਲ ਪਈ। ਹੁਣ ਮੈਂ ਚਾਬੀ ਕੱਢ ਲਈ, ਆਹ ਲਾਤੀ, ਬੰਦ ਹੋ ਗਈ। ਮਿੱਤਰੋ, ਪ੍ਰੋਜੈਕਟ ਸਕਸੈਸਫੁਲ ਹੋ ਗਿਆ ਆਪਣਾ। 4 ਦਿਨਾਂ ਦੀ ਮਿਹਨਤ ਕਾਮਯਾਬ ਹੋ ਗਈ ਆਪਣੀ, ਬਹੁਤ ਔਖੀ ਹੋਈ ਆ। ਤੇ ਮਿੱਤਰੋ, ਹੁਣ ਤੁਹਾਨੂੰ ਸਾਰਿਆਂ ਨੂੰ ਪਤਾ ਲੱਗ ਗਿਆ ਵੀ ਕਿਵੇਂ ਕਿਵੇਂ ਕੀ ਕੀ ਪ੍ਰੋਸੈਸ ਆ। ਹੁਣ ਜਾਣੀ ਕਰੰਟ ਦੀ ਤਾਂ ਲੋੜ ਹੀ ਨਹੀਂ ਯਾਰ ਇਹ ਸੁੱਚ ਦੇ ਵਿੱਚ, ਬਸ ਵੀ ਹੱਥ ਬੰਨ੍ਹ ਲਓ ਵੀ ਕਰੰਟ ਦੇਣਾ ਹੀ ਨਹੀਂ ਅਸੀਂ, ਸਿੱਧਾ ਲਾਈਟ ਨੂੰ ਕਰੰਟ ਦਓ, ਬਸ ਉਹਦੀ ਚੱਲ ਪਊ। ਮੈਂ ਬਹੁਤ ਦਿਮਾਗ ਖਪਾਈ ਕਰੀ ਆ ਮਿੱਤਰੋ ਇਹ ਚੀਜ਼ ਪਿੱਛੇ। ਬਸ ਲਾਈਟ ਨੂੰ ਕਰੰਟ ਦੇ ਦਿਓ ਤੇ ਅਰਥ ਆਪਣਾ ਸਵਿੱਚ ਤੋਂ ਆ ਜਾਊਗਾ। ਸੰਦ ਸੁੰਦ ਚੱਕ ਦਈਏ ਆਪਾਂ ਸਾਰੇ ਹੁਣ ਇੱਥੋਂ। ਲਓ ਵੀ ਮਿੱਤਰੋ, ਸੀਟ ਵੀ ਲਾਤੀ, ਸਾਰਾ ਕੰਮ ਓਕੇ ਹੋ ਗਿਆ ਹੁਣ ਆਪਣਾ।
ਹੁਣ ਆਪਾਂ ਉਦੋਂ ਬਾਅਦ ਵਾਲਾ ਪ੍ਰੋਸੈਸ ਦਿਖਾਵਾਂਗੇ ਤੁਹਾਨੂੰ ਨੈਕਸਟ ਪਾਰਟ 'ਚ। ਨਿਊ ਮੋਡੀਫਿਕੇਸ਼ਨ ਮਿੱਤਰੋ, ਸਟਾਕ ਆਪਣਾ ਲਿਆਂਦਾ ਪਿਆ ਨਿਊ ਮੋਡੀਫਿਕੇਸ਼ਨ ਦਾ, ਉਹ ਤੁਹਾਨੂੰ ਹੁਣ ਨੈਕਸਟ ਪਾਰਟ 'ਚ ਦਿਖਾਵਾਂਗੇ। ਹੁਣ ਮਿੱਤਰੋ ਹਾਲਾਤ ਤੁਸੀਂ ਮੇਰੇ ਦੇਖ ਲਏ, ਹੁਣ ਮੈਂ 2 ਘੰਟੇ ਰੈਸਟ ਕਰਦਾ, ਉਦੋਂ ਬਾਅਦ ਦਿਖਾਊਂ ਤੁਹਾਨੂੰ ਸਾਰਾ ਕੁਛ। ਤੇ ਬਾਕੀ ਮਿੱਤਰੋ, ਜੇ ਬਲੌਗ ਵਧੀਆ ਲੱਗਦੇ ਨੇ ਤਾਂ ਚੈਨਲ ਨੂੰ ਲਾਈਕ, ਸ਼ੇਅਰ ਐਂਡ ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ ਤੇ ਵੱਧ ਤੋਂ ਵੱਧ ਸਪੋਰਟ ਕਰਿਆ ਕਰੋ, ਕਮੈਂਟ ਜ਼ਰੂਰ ਕਰਿਆ ਕਰੋ, ਕਿਉਂਕਿ ਮਿੱਤਰੋ ਤੁਹਾਨੂੰ ਸਾਰਿਆਂ ਨੂੰ ਪਤਾ ਸਿਖਰ ਦੁਪਹਿਰ 1-2 ਵਜੇ ਪਏ ਨੇ, ਮੈਂ ਇੱਧਰ ਮਾਰੀ ਨਾ ਗੱਡੀ ਦੇ। ਤੇ ਮਿੱਤਰੋ ਜ਼ਰੂਰ ਪਿਆਰ ਤੇ ਸਪੋਰਟ ਬਣਾ ਕੇ ਰੱਖਿਆ ਕਰੋ। ਦੇਖ ਲਓ ਮੂੰਹ ਦਾ ਕੀ ਹਾਲਾਤ ਹੋਇਆ, ਵਾਲ ਵੂਲ ਐਂ ਛਿੰਡੇ ਪਏ ਨੇ ਸਾਰੇ, ਪਰਨਾ ਦੇਖ ਲਓ ਕਿੱਧਰ ਨੂੰ ਜਾਂਦਾ ਮੇਰਾ। ਤਾਂ ਕਰਕੇ ਮਿੱਤਰੋ ਵੱਧ ਸਪੋਰਟ ਕਰਿਆ ਕਰੋ, ਵੱਧ ਤੋਂ ਵੱਧ ਵੀ ਜਿੰਨੀ ਹੋ ਸਕਦੀ ਓਨੀ। ਤੇ ਚਲੋ ਫਿਰ ਮਿੱਤਰੋ, ਮਿਲਦੇ ਤੁਹਾਨੂੰ ਨੈਕਸਟ ਪਾਰਟ ਦੇ ਵਿੱਚ, ਨੈਕਸਟ ਬਲੌਗ ਦੇ ਵਿੱਚ, ਸੌਰੀ ਨੈਕਸਟ ਪਾਰਟ ਕਹਿਤਾ ਸੀ, ਨੈਕਸਟ ਵਲੌਗ ਦੇ ਵਿੱਚ। ਤੇ ਬਾਕੀ ਮਿੱਤਰੋ ਪਹਿਲਾਂ ਵਾਲਾ ਪਾਰਟ ਵੀ ਦੇਖ ਕੇ ਆਇਓ ਡਿੱਗੀ ਲਾਈਟ ਵਾਲਾ, ਜਿਹਨੇ ਨਹੀਂ ਦੇਖਿਆ। ਜਿਨ੍ਹਾਂ ਨੇ ਦੇਖਿਆ ਉਹਨਾਂ ਨੂੰ ਤਾਂ ਚੱਲ ਪਤਾ ਹੋਊ, ਜਿਨ੍ਹਾਂ ਨੇ ਨਹੀਂ ਦੇਖਿਆ ਉਹ ਜ਼ਰੂਰ ਚੈੱਕ ਕਰਕੇ ਆਇਓ, ਕਿਉਂਕਿ ਉਹਦੇ ਵਿੱਚ ਮਿੱਤਰੋ ਆਪਾਂ ਸਾਰੀ ਇਨਫੋਰਮੇਸ਼ਨ ਗਲਤ ਹੋ ਗਈ ਸੀ ਉਹਦੇ ਵਿੱਚ। ਜਿਹੜੇ ਸੈਕਿੰਡ ਪਾਰਟ ਦੇਖ ਲੈਣਗੇ ਉਹ ਰਾਈਟ ਹੋ ਜਾਣਗੇ, ਜਿਹੜੇ ਪਹਿਲੇ ਦੇ ਹਿਸਾਬ ਨਾਲ ਚੱਲਣਗੇ ਉਹ ਗਲਤ ਹੀ ਚੱਲਣਗੇ। ਤੇ ਚਲੋ ਫਿਰ ਮਿੱਤਰੋ, ਮਿਲਦੇ ਹਾਂ ਤੁਹਾਨੂੰ ਨੈਕਸਟ ਵਲੌਗ ਦੇ ਵਿੱਚ।